ਓਏ ਉਹ ਕੀ ਆ ਗਿਆ? ਓਏ ਉਹ ਕੀ ਆ ਗਿਆ? ਅੰਦਰ ਬਚ ਗਿਆ ਉਹਨੂੰ। ਹੋਰ ਤਾਂ ਨਹੀਂ ਕੋਈ ਰੋੜਾ ਰੂੜਾ ਆ ਰਿਹਾ? ਜਾ ਰਿਹਾ, ਆ ਜਾ ਪਹਿਲਾਂ ਹੀ। ਉੱਪਰ ਜਾਣਾ ਵਾ ਤਾਂ ਥੋੜਾ ਮੈਨੂੰ ਆਪਦਾ ਦਿਮਾਗ ਲਾਉਣਾ ਯੂਜ਼ ਕਰਨਾ ਪੈਣਾ। ਤੇ ਸਭ ਤੋਂ ਪਹਿਲਾਂ ਤਾਂ ਉਹ ਯਾਰ ਸਾਲਾ ਹੀ ਤੋਂ ਮਾਰਨ ਲੱਗ ਗਿਆ। ਚੱਲ ਇਹਨੂੰ ਇੱਧਰ ਨੂੰ ਲੈ ਕੇ ਆ, ਤੈਨਾਂ ਮੈਨੂੰ ਪਤਾ। ਓਹੋ ਬੰਦਾ ਆਪਣੇ ਯਾਰ ਕੀ ਆ ਯਾਰ ਬੰਦਾ ਹੈ, ਇਹਨੇ ਆਪਦਾ ਪੈਰ ਆਪ ਕਿੱਦਾਂ ਫਿਰ ਸਾਰੇ। ਮੈਂ ਤੁਹਾਡਾ ਆਪਣਾ Laddu, ਅੱਜ ਆ ਗਿਆ ਨਵੀਂ Game ਦੇ ਵਿੱਚ ਆਪਾਂ। ਇਹਦਾ ਨਾਮ ਆ limbo. ਇਹ Game ਦੇ ਵਿੱਚ ਇੱਕ ਜਵਾਕ ਫਸ ਜਾਂਦਾ ਹੁੰਦਾ ਪਤਾ ਨਹੀਂ ਹਨੇਰੇ ਜੰਗਲ ਦੇ ਵਿੱਚ, ਸੁੱਤਾ ਪਿਆ। ਹੁਣ ਉੱਠ, ਹੁਣੇ ਉਠਾ ਲੈਣਾ ਪੈਣਾ ਆਪਾਂ ਨੂੰ ਅੱਗੇ ਨੂੰ ਵਧਾ ਕੇ। ਚੱਲ ਭਾਈ ਉੱਠ ਜਾ, ਬਟਨ ਦੱਬੀ ਜਾਂਦਾ ਇੱਧਰ ਮੈਂ। ਚੱਲ ਉੱਠ ਉੱਠ ਆਰਾਮ ਨਾਲ, ਐ ਨਹੀਂ ਗੱਲ ਬਣਨੀ, ਤੈਨੂੰ ਉੱਠਣਾ ਹੀ ਪੈਣਾ। ਹਾਂ, ਇਹਨੂੰ ਆਪਾਂ ਨੇ ਰੋਸ਼ਨੀ ਦੇ ਕੰਨੀ ਲੈ ਕੇ ਜਾਣਾ ਹੈ, ਪਰ ਅੰਦਰ ਹਨੇਰੇ 'ਚ ਰਹਿ ਰਹਿ ਕੇ ਇਹਦੀਆਂ ਅੱਖਾਂ 'ਚ ਫੜ ਲੱਗ ਗਿਆ, ਬਾਕੀ ਸਾਰਾ ਕਾਲਾ ਹੋ ਗਿਆ ਹੈ। ਪਰ ਆਪਾਂ ਇਹਨੂੰ ਜੰਗਲ 'ਚੋਂ ਬਾਹਰ ਕੱਢ ਕੇ ਰਵਾਂਗੇ। ਤੋ ਤਾਂ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਕਿ ਪਿੱਛੇ ਤਾਂ ਨਹੀਂ ਜਾਣਾ ਆਪਾਂ ਨੇ ਕਦੇ। ਓਹੋ ਪਤਾ ਨਹੀਂ ਕਿਹੜੀ ਲਾਈਟ ਸੀਗੀ ਇਹ। ਚਲੋ ਭਾਈ ਕੋਈ ਗੱਲ ਨਹੀਂ, ਬੰਦਾ ਆਪਣਾ ਸਾਲਾ ਵੀ ਮਾਰ ਸਕਦਾ। ਚੱਲ ਵਧੀਆ ਗੱਲ ਆ, ਰਾਹ ਰੂਹ ਚ ਟੋਆ ਆ ਜਾਂਦਾ ਹੁੰਦਾ ਕਈ ਵਾਰ, ਪਾਰ ਕਰਨਾ। ਲਾਈਟਾਂ ਲੂਟਾਂ ਨਹੀਂ ਗੀਆਂ, ਆਪਾਂ ਨੇ ਅੱਗੇ ਵੱਧਦੇ ਜਾਣਾ, ਛਾਲਾਂ ਮਾਰਦੇ। ਆ ਗਈ ਪਿਆ ਰਾਹ 'ਚ। ਓਏ ਆ ਕਿੱਥੇ ਆ ਗਏ ਆਪਾਂ? ਮਾਰੋ ਛਾਲ, ਹੌਲੀ ਦੇਣਾ, ਲੱਤਾਂ ਟੁੱਟ ਜਾਣਗੀਆਂ। ਛਾਲ ਮਾਰ ਕੇ ਆ ਬਚ ਗਏ, ਡਿੱਗ ਜਾਣਾ ਸੀਗਾ ਨਹੀਂ ਤਾਂ। ਚਲੋ ਭਾਈ ਆ ਗਿਆ ਆਪਾਂ। ਆ ਗਏ ਓਏ। ਐ ਐ ਇਹਨੇ ਹੱਥ 'ਚ ਮੂੰਹ ਨੂੰ ਕਰ ਲਏ। ਓਏ ਫੜ ਲੈ ਇਹਨੂੰ, ਉਹ ਫੜ ਲਿਆ ਇਹਨੂੰ। ਆਪਾਂ ਅੱਗੇ ਨੂੰ ਲੈ ਜਾਂਦੇ ਘਸੀੜ ਕੇ। ਚੱਲ ਉਹ ਲੈ ਜਾ ਨਹੀਂ ਰਿਹਾ, ਮੂਹਰੇ ਫੱਟਾ ਲੱਗਿਆ ਲੱਗਦਾ, ਆਪਾਂ ਇਹਦੇ ਉੱਤੇ ਚੜ੍ਹਨਾ। ਚੱਲ ਚੜ੍ਹ ਜਾ ਉੱਤੇ, ਕੰਟਰੋਲ ਦਾ ਸੌਖਾ ਹੀ ਨਹੀਂ। ਹੁਣ ਆਪਾਂ ਕੀ ਕਰਨਾ, ਉੱਤੇ ਚੜ੍ਹਨਾ ਤੇ ਚਲੋ ਉੱਤੇ ਚੜ੍ਹ ਗਈ। ਲੱਗਦਾ ਆਪਾਂ ਨੇ ਥੱਲੇ ਜਾਣਾ। ਖੜ੍ਹ ਜਾ, ਮੈਂ ਤੈਨੂੰ ਥੱਲੇ ਨੂੰ ਲੈ ਕੇ ਚੱਲਦਾ। ਇਹ ਓਏ ਓ ਨੋ, ਉਹ ਬਚ ਗਿਆ ਆਪਣਾ ਬੰਦਾ। ਥੱਲੇ ਡਿੱਗ ਜਾਂਦੇ ਆਪਾਂ। ਯਸ, ਛਾਲ ਮਾਰ ਕੇ ਥੱਲੇ, ਹੌਲੀ ਜਾਣਾ, ਛਾਲ ਮਾਰ ਕੇ ਅੱਗੇ। ਓਏ ਹੋਏ ਹੋਏ ਖਤਰਨਾਕ, ਚੱਕ ਤਲਵਾਰ ਲੱਗੀ ਜੀ ਉੱਥੇ ਆਪਣਾ। ਮੇਰਾ ਆਪਣਾ ਅੰਦਰ ਖੂਨ ਹੀ ਖੂਨ ਆ ਜਾਂਦਾ। ਆ ਜਾ, ਐ ਆਪਣੀ ਚੱਲੀ ਬੋਟ ਆ, ਗੱਲਬਾਤ ਪੂਰੀ ਘੈਂਟ ਆ। ਚਲੋ ਫਿਰ ਅੱਗੇ ਵਧੀਆ। ਐ ਜਾਂਦੀ ਆਪਣੀ ਬੋਟ। ਲਾਈਟ ਦੇ ਕੰਨੀ ਜਾ ਰਹੇ ਹਾਂ ਆਪਾਂ, ਹਨੇਰੇ ਚੋਂ ਨਿਕਲ ਕੇ। ਪਾਣੀ 'ਚ ਨਹੀਂ ਡਿੱਗਣਾ ਹੈਗਾ, ਮੈਨੂੰ ਨਹੀਂ ਪਤਾ ਇਹਨੂੰ ਤੈਰਨਾ ਆਉਂਦਾ ਕਿ ਨਹੀਂ, ਕੁਛ ਨਹੀਂ ਪਤਾ। ਆਪਣੀ ਬੰਦਾ ਮਰ ਜੂ ਇਹ, ਇਹਨੂੰ ਬਚਾਉਣਾ ਫਿਰ ਇਹਨੂੰ ਸ਼ੁਰੂ ਤੋਂ ਖੇਡਣਾ ਪੈਣਾ। ਚੱਲ ਚੱਲ ਆਪਣਾ ਬੰਦਾ ਜਾ ਰਿਹਾ ਪੂਰਾ ਘੈਂਟ ਤਰੀਕੇ ਨਾਲ। ਯਾ ਵਧੀਆ ਵਧੀਆ, ਚੱਲ ਚੱਲ, ਆ ਮਾਰੀ ਛਾਲ। ਇੱਧਰ ਤਾਂ ਨਹੀਂ ਹੋ ਸਕਦਾ ਨਹੀਂ। ਓਏ ਬੋਟ ਤੇ ਚੜ੍ਹ ਜਾਂਗੇ ਤਾਂ। ਚੱਲ ਮਾਰ ਗੋਲੀ।
ਉਹ ਚੱਲ ਉੱਤੇ ਮਗਰੋਂ ਜਾਣਾ ਲੱਗਦਾ ਆਪਣਾ ਹੈਂ। ਬੰਦੇ ਦੀ ਹੈਡ ਛੋਟੀ ਪੈ ਗਈ ਛਾਲਾਂ ਮਾਰ ਕੇ। ਓ ਯੈ, ਓ ਯੈ, ਓ ਯੈ, ਮੈਂ ਕਹਿਣਾ ਤਰੀਕੇ ਨਾਲ ਛਾਲਾਂ ਮਾਰ ਰਿਹਾ ਬਾਹਾਂ ਜੀ ਇਕੱਠੀ ਕਰਕੇ। ਇਹਦੀ ਹੈਡ ਅੰਦਰ ਦੀ ਛੋਟੀ ਰਹਿ ਗਈ। ਹੂੰ, ਦਸ ਸਾਲ ਦਾ ਜਵਾਕ ਹੋਊਗਾ ਇਹ ਤੇ ਹਿਸਾਬ ਨਾਲ ਮੈਨੂੰ ਲੱਗ ਰਿਹਾ। ਦੋ ਮਿੰਟ, ਇੱਕ ਮੈਂ ਚੀਜ਼ ਕਰਕੇ ਦੇਖਣੀ ਆ, ਸ਼ਾਇਦ ਹੋ ਜਾਵੇ। ਸ਼ਿਫਟ ਥ੍ਰੀ ਡੀ। ਉਹ ਆ ਕੀ ਹੋ ਗਿਆ? ਉਹ ਅਜੀਬੋ ਗਰੀਬ ਰੰਗ ਜਿਹਾ ਆ ਗਿਆ ਇਹਦੇ ਅੰਦਰ।
A few moments later.
ਲੱਗਦਾ ਆਪਾਂ ਇਹਨੂੰ ਬੋਟ ਨੂੰ ਫੜ ਕੇ ਲੈ ਕੇ ਜਾਣਾ, ਤਾਂ ਹੀ ਇਹਦੇ ਆ ਡੰਡੀ ਜਿਹੀ ਬਣੀ ਹੋਈ ਆ, ਨਾਲੇ ਹੱਥ ਮੂਹਰੇ ਕਰ ਲੈਂਦਾ। ਚੱਲ ਭਾਈ, ਇੰਨੀ ਜਾਨ ਹੈਗੀ ਤੇਰੇ 'ਚ? ਉਹ ਤੁਹਾਡੇ ਪਤੰਦਰ ਇਹਦਾ ਬੜਾ ਹੀ ਬਾਹੂਬਲੀ ਬਾਹੂ, ਉਹ ਬਾਹੂਬਲੀ ਹੋਵੇ ਤਾਂ। ਓਏ ਚੱਲ ਉੱਤੇ ਜਾ, ਚੱਲ ਉੱਧਰ ਚੱਲ ਹੁਣ। ਓ ਯੈ, ਉਹ ਪੌੜੀਆਂ ਮਿਲ ਗਿਆ। ਯੈ ਯੈ, ਓ ਯੈ, ਖੜ ਜਾ ਦੋ ਮਿੰਟ, ਇਹਦੇ ਉੱਤੇ ਚੱਲ ਪਹਿਲਾਂ ਤਾਂ। ਉਹ ਪਹਿਲਾਂ ਉੱਤੇ ਚੜ੍ਹ ਜਾ, ਚੜ੍ਹ ਜਾ, ਪੂਰਾ ਸਿਰੇ ਤੇ ਚੱਲਦੇ ਆ। ਚੱਕ, ਮਿਲ ਗਈ ਆਪਾਂ ਨੂੰ ਡੰਡੀ। ਪ੍ਰਿੰਸ ਆਫ ਪਾਸੀ ਵਾਲੀ ਕੱਢੀਆਂ ਕਰਦਾ ਵਾ। ਚੱਲ ਉੱਤੇ ਆਈਆ। ਓਏ ਇੰਨੀ ਸਿਰੇ ਤੇ ਖੜ ਕੇ ਛਾਲਾਂ ਮਾਰੀ ਦਿੰਦੇ ਆ, ਹੁਣ ਮਾਰ ਸਕਦੇ ਆ ਆਪਾਂ। ਡਾਂਸਿੰਗ ਡੂੰਸਿੰਗ ਕਰ ਰਿਹਾ ਤੂੰ ਅੱਗੇ। ਚਲੋ ਭਾਈ, ਅੱਗੇ ਨੂੰ ਵੱਧਦੇ। ਯੇ ਯੇ, ਹੌਲੀ ਹੌਲੀ। Game ਤਾਂ ਪੂਰੀ ਸ਼ਾਂਤ ਆ, ਮੀਂਹ ਮੂੰਹ ਦੀ ਆਵਾਜ਼ ਆਉਣੀ ਆ, ਹਵਾ ਹੁਵਾ ਚੱਲਦੀ ਪਈ ਆ ਤੇ ਆਪਾਂ ਚੱਲੇ ਅੱਗੇ। ਓਏ ਆਹ ਕੀ ਆ ਓਏ? ਹੂੰ, ਡੇਂਜਰਸ ਐ। ਓਏ ਹੋਏ ਹੋਏ, ਬੰਦਾ ਮਰ ਗਿਆ ਆਪਣਾ, ਐਕਸਪੈਰੀਮੈਂਟ ਫੇਲ ਹੋ ਗਿਆ। ਮੈਂ ਤਾਂ ਇਹ ਦੇਖਣਾ ਸੀਗਾ ਪਾਰ ਜਾਊਗਾ ਕਿ ਨਹੀਂ। Let's try once more. ਉਹ ਲੈ, ਉਹ ਮਰ ਗਿਆ ਬੰਦਾ ਤਾਂ ਫਿਰ ਤੋਂ ਯਾਰ। ਚਲੋ ਆਪਾਂ ਫੇਰ ਆ ਗਏ। ਜੇ ਮੈਂ ਧਿਆਨ ਨਾਲ ਦੇਖਾਂ ਤਾਂ ਇਹ ਆਪਦੇ ਹੱਥ ਉਰੇ ਵੀ ਬਾਹਰੇ ਕੱਢ ਦਿੰਦਾ। ਇਸਕਾ ਮਤਲਬ ਆਪਾਂ ਇਹਨੂੰ ਵੀ ਫੜ ਕੇ ਅੱਗੇ ਪਿੱਛੇ ਕਰ ਸਕਦੇ ਹਾਂ। ਮਤਲਬ ਕਿ ਆਪਾਂ ਨੇ ਇਹਨੂੰ ਉਰੇ ਕਰਨਾ ਹੋਊਗਾ ਤੇ ਆਪਾਂ ਇਹਦੇ ਉੱਤੇ ਛਾਲ ਮਾਰ ਕੇ ਲੰਘ ਸਕਦੇ ਹਾਂ ਤੇ ਦੁਬਾਰਾ ਇਹਨੂੰ ਫੜ ਲੈਣਾ। ਐ ਕਰਕੇ ਇਹਦੇ ਉੱਤੇ ਛਾਲ ਮਾਰ ਕੇ ਲੰਘ ਸਕਦੇ ਹਾਂ। ਮਤਲਬ ਕਿ ਰਾਸਤੇ 'ਚੋਂ ਰੁਕਾਵਟ ਚਲੀ ਗਈ। ਉਹ ਮੱਖੀਆਂ ਫਿਰਦੀਆਂ। ਹੈਲੋ ਮੱਖੀ, ਤੂੰ ਮੱਖੀ ਆ ਜਾਓ। ਯਾਰ ਦੇਖੋ ਡਾਂਸ ਕਰ ਰਿਹਾ ਤੂੰ। ਚੱਲ ਆਪਣਾ ਬੰਦੇ ਨੂੰ ਬਾਹਰ ਕੱਢਣਾ ਯਾਰ ਉਦੋਂ ਹੀ ਅੰਦਰ। ਓਹੋ ਹੋ, ਡੇਂਜਰਸ ਮਾਮਲਾ। ਪਾਣੀ ਅੱਛਾ, ਬੰਦੇ ਦੀ ਲਾਸ਼ ਪਈ ਆ, ਉੱਧਰ ਨਹੀਂ ਦੇਖਣਾ ਤੂੰ, ਪਰ ਜਾਵਾਂਗੇ ਅੰਦਰ ਫਿਰ ਆਪਾਂ। ਓਕੇ, ਇੱਥੇ ਕਾਂਟਾ ਵਾ ਤੇ ਮੈਂ ਉੱਪਰ ਜਾਣਾ ਵਾ, ਤਾਂ ਥੋੜ੍ਹਾ ਮੈਨੂੰ ਆਪਦਾ ਦਿਮਾਗ ਲਾਉਣਾ ਯੂਜ਼ ਕਰਨਾ ਪੈਣਾ। ਤੇ ਸਭ ਤੋਂ ਪਹਿਲਾਂ ਨਾ ਉਹ ਯਾਰ ਸਾਲਾ ਹੀ ਤੋਂ ਮਾਰਨ ਲੱਗ ਗਿਆ। ਚੱਲ ਇਹਨੂੰ ਇੱਧਰ ਨੂੰ ਲੈ ਕੇ ਆ, ਜਿੰਨਾ ਮੈਨੂੰ ਪਤਾ। ਓਹੋ, ਬੰਦਾ ਆਪਣੇ ਯਾਰ ਕੀ ਆ ਯਾਰ ਬੰਦਾ ਹੈ, ਇਹਨੇ ਆਪਦਾ ਪੈਰ ਆਪ ਹੀ ਫਸਾ ਲਿਆ। ਚਲੋ ਫੇਰ ਉੱਥੇ ਚੱਲਦੇ ਹਾਂ, ਸਾਲਾ ਮਾਰ ਗਿਆ।
ਆਪਾਂ ਨੂੰ ਆਹ ਰੱਸੀ ਦੀ ਲੋੜ ਪਊਗੀ ਤੇ ਆਪਾਂ ਫੇਰ ਮਰ ਗਏ। ਵਾਹ, ਕੀ ਕਰੀ ਜਾਂਦਾ ਯਾਰ ਇਹ ਬੰਦਾ ਆਪਣਾ। ਚੱਲ ਹੁਣ ਇਹਦੇ ਉੱਤੇ ਧਿਆਨ ਨਾਲ ਜਾਣਾ ਆਪਣਾ ਆਪਾਂ ਨੂੰ। ਤੇ ਹੁਣ ਇਹਦੀ ਸੈੱਟ ਕਰ ਲੈਣਾ ਥੋੜੀ ਆਵਾਜ਼। ਜੇ ਆਪਾਂ ਮੈਂ ਇਹਦੇ ਉੱਤੇ ਲਮਕ ਕੇ ਦੇਖਾਂ, ਮੈਂ ਲਮਕ ਪਾਉਣਾ ਐ। ਉਹ ਲੈ, ਜੇ ਮੈਂ ਇਹਨੂੰ ਥੋੜਾ ਇੱਧਰ ਨੂੰ ਕਰਾਂ ਧਿਆਨ ਨਾਲ, ਹੁਣ ਸ਼ਾਇਦ ਆਪਣੀ ਗੱਲ ਬਣ ਜੂਗੀ। ਇਹਦੇ ਭਾਰ ਦੇ ਕਰਕੇ ਉਹ ਚੀਜ਼ ਉੱਤੇ ਨੂੰ ਜਾ ਪਾ ਰਹੀ ਸੀ। ਹੁਣ ਪਹਿਲਾਂ ਉੱਤੇ ਚੜ੍ਹ ਜਾ ਤੇ ਛਾਲ ਮਾਰ। ਆਹ ਫੜ ਲਿਆ, ਚੱਲ ਛੇ ਜਣ ਉੱਤੇ ਚੜ੍ਹ। ਓ ਯੈ, ਆ ਵੀ ਕੰਪਲੀਟ ਹੋ ਗਿਆ। ਅੱਗੇ ਵਧਦੇ ਹੁਣ ਆਪਾਂ। ਚੱਲ ਬਾਹਲੀਆਂ ਛਾਲਾਂ ਨਾ ਮਾਰ, ਇੰਨਾ ਟਾਈਮ ਟੂਮ ਨਹੀਂ ਹੈਗਾ ਆਪਣੇ ਕੋਲ। ਚੱਲ ਚੱਲ ਅੱਗੇ ਚੱਲ, ਛੇ ਜਣੇ ਤੈਨੂੰ ਆਜ਼ਾਦ ਕਰਨਾ ਇੱਥੋਂ ਹੀ। ਰੌਸ਼ਨੀ ਆ, ਚਲੋ ਭਾਈ ਅੱਗੇ। ਆਪਾਂ ਨੂੰ ਚਿੱਟਾ ਲੈਂਪ ਮਿਲਿਆ ਹੀ ਨਹੀਂ ਜਿਹੜਾ ਸਟਾਰਟਿੰਗ ਮਿਲਿਆ, ਉਹਦੇ ਵਰਗਾ ਕੋਈ ਹੋਰ ਮਿਲਿਆ ਹੀ ਨਹੀਂ। ਉਹ ਐ ਚੱਲ ਉੱਤੇ। ਓਏ ਉਹ ਕੀ ਆ ਗਿਆ? ਓਏ ਉਹ ਕੀ ਆ ਗਿਆ? ਅੰਦਰ ਬਚ ਗਿਆ ਉਹਨੂੰ। ਹੋਰ ਤਾਂ ਨਹੀਂ ਕੋਈ ਰੋੜਾ ਰੂੜਾ ਆ ਰਿਹਾ? ਜਾ ਰਿਹਾ, ਆ ਜਾ ਪਹਿਲਾਂ ਹੀ। ਬਚ ਗਿਆ ਆਪਾਂ, ਚੜ੍ਹ ਗਏ ਉੱਤੇ। ਚਲੋ ਭਾਈ ਅੱਗੇ, ਛਾਲਾਂ ਮਾਰਨੀਆਂ ਨੇ, ਛਾਲਾਂ ਮਾਰ ਮਾਰ ਚੱਲ ਹੁਣ। ਛੇ ਜਣੇ, ਛੇ ਜਣੇ, ਚੱਲ ਭਾਈ। ਇਹ ਚੱਲਿਆ ਆਪਣਾ ਬੰਦਾ ਅੱਗੇ। ਓ ਹੋ ਹੋ, ਲੱਗਦਾ ਹੁਣ ਆਪਾਂ ਨੂੰ ਫੇਰ ਆਪਦਾ ਦਿਮਾਗ ਯੂਸ ਕਰਨਾ ਪਊ। ਰੱਸੀ ਜਿਹੀ ਲਮਕਦੀ ਪਈ ਆ ਉੱਥੇ। ਚਲੋ ਪਹਿਲਾਂ ਅੱਗੇ ਨੂੰ ਚੱਲਦੇ ਹਾਂ ਥੋੜ੍ਹਾ ਜਿਹਾ। ਉਰੇ ਫਿਰਦਾ ਡੱਬਾ, ਜਿੰਨਾ ਮੈਨੂੰ ਪਤਾ ਮੈਂ ਪਾਣੀ 'ਚ ਛਾਲ ਮਾਰ ਕੇ ਜਾਣ ਦੀ ਕੋਸ਼ਿਸ਼ ਕਰੂੰਗਾ ਤੇ ਆਪਣਾ ਬੰਦਾ ਡੁੱਬ ਗਿਆ, ਉਹ ਉਹਦੀ ਸਾਹ ਫੁੱਲ ਗਿਆ ਤੇ Game ਓਵਰ। ਇਸ ਕੰਮ ਮਤਲਬ ਆਪਾਂ ਨੂੰ ਕੋਈ ਚੀਜ਼ ਚਾਹੀਦੀ ਹੋਊਗੀ, ਬੋਟ ਬੂਟ ਵਰਗੀ ਜਾਂ ਫਿਰ ਕੁਛ ਹੋਰ, ਜਿਹਦੇ ਨਾਲ ਆਪਾਂ ਪਰਲੀ ਸਾਈਡ ਜਾ ਸਕੀਏ। ਸਭ ਤੋਂ ਪਹਿਲਾਂ ਤਾਂ ਮੈਨੂੰ ਡੱਬਾ ਚਾਹੀਦਾ ਹੋਊਗਾ। ਜਿਵੇਂ ਕਿ ਆਪਾਂ ਇੱਧਰਲੀ ਸਾਈਡ ਦੇਖਿਆ ਹੀ ਆ, ਇੱਥੇ ਰੱਸੀ ਲਮਕ ਰਹੀ ਆ। ਆਪਾਂ ਫਿਰ ਆ ਡੱਬੇ ਦਾ ਯੂਜ਼ ਕਰਦੇ ਹਾਂ, ਉਹਦੇ ਉੱਤੇ ਜਾਵਾਂਗੇ। ਕਾਸੇ ਲਈ ਤਾਂ ਲਮਕਾਈ ਰੱਖੀ ਹੋਣੀ ਇਹਨਾਂ ਲੱਸੀ Game ਵਾਲਿਆਂ ਨੇ, ਤੇ ਕੁਛ ਤਾਂ ਆਪਾਂ ਨੂੰ ਮਿਲ ਹੀ ਜਾਊਗਾ। ਆਪਾਂ ਚੱਲਦੇ ਹਾਂ ਪਹਿਲਾਂ ਉੱਤੇ ਡੱਬੇ ਤੋਂ। ਹੁਣ ਸਭ ਤੋਂ ਪਹਿਲਾਂ ਤਾਂ ਮੈਂ ਰੱਸੀ ਦੇ ਉੱਤੇ ਚੱਲਣਾ ਹੈ। ਓਏ ਹੁਣ ਮੈਂ ਲੱਗਦਾ ਪਰਲੀ ਸਾਈਡ ਛਾਲ ਮਾਰਨੀ ਹੈ। ਓਏ ਇਹ ਮੈਨੂੰ ਲੱਗਦਾ ਆਪਾਂ ਨੂੰ ਪਰਲੀ ਸਾਈਡ ਮੂੰਹ ਕਰਕੇ ਰੱਖਣਾ ਪੈਣਾ, ਤਾਂ ਕਰਕੇ ਵਧੀਆ ਛਾਲ ਵੱਜੂਗੀ। ਪਹਿਲਾਂ ਥੋੜ੍ਹਾ ਉੱਤੇ ਨੂੰ ਚੱਲ ਤੇ ਇਹ ਪ੍ਰਿੰਸ ਆਫ ਪਰਸੀਆ ਦੀ ਤਰ੍ਹਾਂ ਲਮਕ, ਜਿਵੇਂ ਉਹ ਜੁਮਾਨ ਉਹ ਕਿਹੜਾ ਹੁੰਦਾ, ਉਹ ਕਿਹੜੀ ਫਿਲਮ ਸੀ ਉਹ ਕਾਰਟੂਨ ਵਾਲੀ, ਜਿਹਦੇ 'ਚ ਬੰਦਾ ਆਪਣਾ ਐ ਅੱਗੇ ਨੂੰ ਕਰਕੇ ਬੇਲਾਂ 'ਤੇ ਲਮਕਦਾ ਹੁੰਦਾ। ਤੇ ਉਦੋਂ ਬਾਅਦ ਆਹ ਚੱਕ ਚੜ੍ਹ ਹੀ ਗਿਆ ਆਪਣਾ ਬੰਦਾ। ਇਸ ਕੰਮ ਵੱਲੋਂ ਲੋ ਭਾਈ, ਹੁਣ ਇੱਥੇ ਚੱਲਦੇ ਹਾਂ। ਹੁਣ ਥੱਲੇ ਨਹੀਂ ਡਿੱਗਣਾ ਹੈ ਕਿਸੇ ਵੀ ਹਾਲਤ 'ਚ। ਹੂੰ ਹੁਣ ਆਪਾਂ ਨੇ ਸਾਹਮਣੇ ਜਾਣਾ ਹੋਊਗਾ। ਚਲੇ ਜਾਏਗਾ ਤੂੰ? ਦੇਖ ਲਾ, ਤੇਰੇ ਤੇ ਭਰੋਸਾ ਕਰ ਰਿਹਾ ਮੈਂ। Okay, three two one, let's go. ਓ ਭਾਈ ਸਾਹਿਬ, ਆਪਣਾ ਬੰਦਾ। ਓ ਯੇ, ਓਏ ਸਾਲਾ ਨਹੀਂ ਮਾਰਨੀ ਇੱਥੇ, ਡੰਡੀ ਡੁੰਡੀ ਟੁੱਟ ਕੇ ਬਾਹਰ ਲੜੇ ਜਾਣਗੇ। ਚੱਲ, ਉਹ ਵਧੀਆ ਚੱਲ ਰਿਹਾ ਸਾਰਾ ਕੁਛ। ਓਏ ਆ ਗਿਆ ਓਏ। ਯਾ ਯਾ, let's go. ਓਏ ਥੱਲੇ ਚਲਾ ਗਿਆ ਫੱਟਾ ਉਹ। ਉਹ ਪਾਣੀ ਦੇ ਅੰਦਰ ਡਿੱਗ ਗਿਆ, ਪਾਣੀ ਦੀ ਆਵਾਜ਼ ਆਉਂਦੀ ਸੀ। ਓਏ ਉੱਪਰ ਪਿਆ ਲੈਂਪ ਇੱਕ। ਹੁਣ ਆਪਾਂ ਇੱਥੇ ਆ ਗਏ, ਥੋੜਾ ਜਿਹਾ ਥੱਲੇ ਨੂੰ, ਥੋੜਾ ਉੱਤੇ ਨੂੰ। ਮੈਨੂੰ ਲੱਗਦਾ ਆਪਾਂ ਉੱਧਰਲੀ ਸਾਈਡ ਨੂੰ ਜਾਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਹੁਣ ਆਪਾਂ ਅੱਗੇ ਪਿੱਛੇ ਨੂੰ ਹੋ ਕੇ ਉੱਥੇ ਜਾਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਥੋੜਾ ਥੱਲੇ ਨੂੰ ਆ ਤਾਂ ਕਿ ਵਧੀਆ ਬਣੇ ਆਪਣੀ ਸਪੀਡ। ਹਾਂ, ਵਧੀਆ ਵਧੀਆ ਵਧੀਆ, ਪੂਰਾ ਘੈਂਟ ਮਾਮਲਾ ਬਣੀ। ਐਂ ਕਰੀ ਚੱਲ, ਐਂ ਕਰੀ ਚੱਲ, ਐ ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਆ ਵਧੀਆ ਵਧੀਆ ਵਧੀਆ, ਘੈਂਟ ਆ, ਘੈਂਟ ਆ, ਘੈਂਟ ਆ। ਚੱਕ ਆ, ਮਾਰੀ ਛਾਲ। ਆ ਮਿਲ ਗਿਆ ਆਪਾਂ ਨੂੰ ਢੱਕਣ ਜਿਹਾ ਉੱਤੇ ਚੱਲ। ਚਲੋ ਆਪਾਂ ਥੱਲੇ ਚੱਲੀਏ। ਮਾਰ ਕੇ ਛਾਲ ਫੜਿਆ ਇਹਨੂੰ। ਥੱਲੇ ਨੂੰ ਚੱਲ, ਥੱਲੇ ਨੂੰ ਚੱਲ। ਹੁਣ ਆ ਡੱਬਾ ਵੀ ਲੈ ਕੇ ਚੱਲਦੇ ਹਾਂ, ਸ਼ਾਇਦ ਇਹਦੀ ਲੋੜ ਪੈ ਜਾਵੇ। ਉਹ ਮਾੜਾ ਪਾਣੀ 'ਚ ਡਿੱਗਿਆ ਤਾਂ ਸੀ, ਹੁਣ ਇਹਨੂੰ ਧੱਕਾ ਮਾਰ ਕੇ ਲੈ ਜਾਂਦੇ ਪਾਣੀ ਦੇ ਅੰਦਰ। ਆ ਡੱਬੇ ਨੂੰ ਵੀ ਲੈ ਜਾਂਦੇ। ਚੱਲ ਭਾਈ, ਬੰਦੇ ਦਾ ਮੂੰਹ ਪਾਣੀ 'ਚ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਬੰਦਾ ਮਰ ਜੂਗਾ ਆਪਣਾ। ਚੱਲ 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 ਚੱਲ, ਪਹੁੰਚ ਗਏ। ਚਲੋ ਭਾਈ, ਆ ਗਿਆ ਓਏ। ਮੈਂ ਵਾਧੇ ਹੋਏ ਅੱਗੇ ਆਪਾਂ। ਚਲੋ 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 ਚਲੋ। ਹੋ ਗਿਆ, ਉੱਤਰ ਜਾ ਨਹੀਂ ਸਕਦੇ ਆਪਾਂ। Hello, what is this? ਓਏ ਓਏ, ਮੱਕੜੀ ਆ ਤਾਂ। ਓਏ ਅਟੈਕ। ਉਹ ਖੜਕਾ ਜਿਹਾ ਹੋਇਆ ਮਗਰ ਕੁਛ। ਹੂੰ ਉਹ ਥੱਲੇ ਆਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇੱਧਰ ਮੱਕੜੀ ਆਪਣੇ ਉੱਤੇ ਅਟੈਕ ਕਰ ਰਹੀ, ਜਿਹਦੇ ਕਰਕੇ ਆਪਾਂ ਅੱਗੇ ਵੀ ਨਹੀਂ ਜਾ ਸਕਦੇ ਉਹਨੂੰ। ਓਏ ਇਹ ਤਾਂ ਨਹੀਂ ਕਿਤੇ ਆਪਾਂ ਇਹਦੀਆਂ ਲੱਤਾਂ ਲੁੱਤਾਂ ਜਿਹੀਆਂ ਵੱਢ ਦੇਣੀਆਂ ਨੇ ਉਹਦੀ ਮਦਦ ਨਾਲ, ਕਿਉਂਕਿ ਆਪਣਾ ਬੰਦਾ ਤੇ ਵੀ ਇਕੱਠਾ ਹੀ ਹੋ ਜਾਂਦਾ ਤੇ ਵਿਚਾਰਾ ਇਕੱਠਾ ਹੋ ਜਾਂਦਾ ਯਾਰ। ਬੜਾ ਬੁਰਾ ਲੱਗਦਾ ਦੇਖ ਕੇ। ਆਲਾ ਹੀ ਕਰਨਾ ਹੋਊਗਾ, ਕਰਕੇ ਦੇਖਦੇ। ਅਟੈਕ ਕਰਨ ਲਈ ਤਿਆਰ, ਅਟੈਕ ਕਰ। ਓਕੇ, ਹੁਣ ਥੱਲੇ ਡਿੱਗ ਗਿਆ ਉਹ, ਖੜਕਾ ਜਿਹਾ ਹੋ ਗਿਆ ਖਾਸਾ ਸਾਰਾ। ਹੁਣ ਆਪਾਂ ਇਹਦੀ ਮਦਦ ਨਾਲ ਉਹਦੀ ਲੱਤ ਜੀ ਭੰਨ ਦਿੰਦੇ ਹਾਂ ਫੜ ਕੇ। Let's go, let's go, ਚਲੋ ਚੱਲੀਏ। ਹੁਣ ਮੱਕੜੀ ਦਾ ਕੀਮਾ ਬਣਾਉਂਦੇ ਆ। ਕਹਿੰਦੀ ਆ ਤਿੰਨ ਲੱਤਾਂ ਨੇ, ਤਿੰਨੇ ਹੀ ਕੰਮ ਕਰਦੀਆਂ।
ਥੋੜਾ ਬੱਚਿਆਂ ਨੂੰ ਤੇਰਾ ਮੂੰਹ ਜਿਹਾ ਖੁੱਲ੍ਹ ਜਾਣ ਦਿੰਦਾ। ਪਲਾਨ ਕਾਮਯਾਬ ਹੋ ਰਿਹਾ ਆਪਣਾ। ਗੁੱਡ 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 ਗੁੱਡ, ਵਧੀਆ ਵਧੀਆ ਵਧੀਆ। ਖੜ ਜਾ ਖੜ ਜਾ, ਤੀਜੀ ਲੱਤ ਪਹਿਲਾਂ ਹੀ ਤਿਆਰ ਹੋ ਗਈ ਸੀ। ਓਏ ਬਣ ਗਈ ਗੱਲ। ਐ ਜਾ ਰਹੀ ਹੈ ਮੱਕੜੀ, ਉਹ ਪਰਾਂ ਨਾ ਆਈਆਂ। ਚਲੋ ਚਲੀ ਗਈ। ਆਪਣਾ ਕਾਂਟਾ ਵੀ ਟੁੱਟ ਗਿਆ ਵੈਸੇ। ਆ ਗਏ ਆਪਾਂ ਨੂੰ ਅੱਗੇ ਨਾ ਯੂਜ਼ ਕਰ ਸਕੀਏ ਨਾ, ਕੀ ਪਤਾ। ਆਪਣਾ ਬੰਦਾ ਹਰਾ ਹਨੇਰੇ ਚ ਆ ਜੇ, ਉਹਨੂੰ ਦਰਖਤ ਮਗਰ ਲੈ ਜਾ ਜਰੀਏ ਲੁਕ ਜਾਂਦਾ ਉਹਦੇ ਮਗਰ। ਆਪਾਂ ਥੱਲੇ ਨੂੰ ਜਾ ਰਹੇ ਹਾਂ ਯਾਰ, ਆਪਾਂ ਨੂੰ ਉੱਪਰ ਨੂੰ ਜਾਣਾ ਚਾਹੀਦਾ। ਰਾਹ ਰੂ ਮਿਲ ਹੀ ਨਹੀਂ ਰਿਹਾ ਆਪਾਂ ਨੂੰ, ਕੀ ਕਰ ਸਕਦਾ। ਉਹ ਸਲਾਈਡ ਮਾਰ ਕੇ ਹਨੇਰੇ ਚ ਆ ਗਿਆ ਓਏ। ਧੂੰਆਂ ਤਾਂ ਨਿਕਲਦਾ ਇੱਥੇ, ਵੋਲਕੈਨੋ ਤਾਂ ਨਹੀਂ ਕਿਤੇ? ਪਤਾ ਲੱਗੇ ਲਾਵਾ ਹੀ ਲਾਵਾ ਆ ਜਾਵੇ, ਆਪਣਾ ਬੰਦਾ ਸੜ ਜੂਗਾ। ਆ ਮੱਕੜੀ ਦੀ ਆਵਾਜ਼ ਆਉਂਦੀ ਪਈ ਆ ਇੱਥੇ, ਪਤਾ ਨਹੀਂ ਕਾਹਤੋਂ। ਚੱਲ ਅੱਗੇ, ਉਹ ਚੱਲ ਛੇਤੀ ਚੱਲ, ਉਹ ਚੱਲ, ਖੜ ਗਿਆ ਯਾਰ। ਓਏ ਮਗਰੋਂ ਮੱਕੜੀ ਆ ਗਈ। ਉਹ ਚੱਲ, ਉਹ ਯਾਰ ਕੀ ਕਰੀ ਜਾਂਦਾ? ਉਹ ਭੱਜ ਲੈ ਯਾਰ, ਤੇਰੀਆਂ ਲੱਤਾਂ ਫਸ ਗਿਆ, ਲੱਤਾਂ ਵੱਢ ਕੇ ਭੱਜ ਲੈ। ਉਹ ਲੈ, ਉਹ ਨਹੀਂ, ਮੱਕੜੀ ਮਾਰ ਦੇਗੀ। ਓਏ ਉਹ ਯਾਰ ਕੁਛ ਕਰ ਰਿਹਾ ਮੈਂ ਕੰਟਰੋਲ। ਓਏ ਚੱਲ ਆਪਣਾ ਬੰਦਾ। ਓਏ ਲੈ, ਉਹ ਉਹ ਯਾਰ ਮੱਕੜੀ ਨੇ ਆਪਦਾ ਧਾਗੇ ਵਾਲੀ ਮਸ਼ੀਨ ਦਾ ਧਾਗੇ ਵਾਲੀ ਮਸ਼ੀਨ ਧਾਗੇ ਵਾਲਾ ਮਸ਼ੀਨ ਦਾ ਯੂਜ਼ ਕਰਕੇ ਉਹਨੇ ਅੰਦਰ ਆਪਾਂ ਨੂੰ ਬੰਨਤਾ, ਲਮਕਾਤਾ ਆਪਾਂ ਨੂੰ। ਉਹ ਚੱਲ ਚੱਲ, ਆਪਣਾ ਬੰਦਾ ਤਾਂ ਹਿੱਲ ਰਿਹਾ। ਉਹ ਸਾਹ ਰਿਹਾ ਤੈਨੂੰ? ਸਾਹ ਤਾਂ ਆ ਹੀ ਰਿਹਾ ਹੋਊਗਾ। ਆਖਿਰਕਾਰ ਆਪਾਂ ਥੱਲੇ ਡਿੱਗ ਹੀ ਗਏ। ਆਪਣਾ ਬੰਦਾ ਛਾਲਾਂ ਮਾਰ ਕੇ ਚੱਲਦਾ। ਚੱਲ ਹੁਣ ਹੌਲੀ ਹੌਲੀ ਚੱਲੂਗਾ ਆਪਣਾ ਬੰਦਾ, ਮਾਰ ਕੇ ਛਾਲ। ਚੱਲ ਅੱਗੇ ਨੂੰ ਹੌਲੀ ਹੌਲੀ। ਓਏ ਆ ਕੀ ਓਏ, ਮੱਖੀਆਂ ਦੀ ਆਵਾਜ਼ ਆਉਣ ਲੱਗ ਗਈਆਂ ਓਏ। ਕੀ ਆ? ਓਏ ਹੋਏ ਹੋਏ, ਕੰਮ ਖਰਾਬ ਓਏ, ਛਾਲ ਆ ਗਈ, ਪੰਗਾ ਪੈ ਗਿਆ। ਓਏ ਚੱਲ ਪਾਰ ਕਰ ਗਏ ਆਪਾਂ ਇਹਨੂੰ, ਹੌਲੀ ਹੌਲੀ ਚੱਲਦੇ ਹੁਣ। ਐ ਸਟੈਮਿਨਾ ਤਾਂ ਘੈਂਟ ਆ ਪਤੰਦਰ ਦਾ। ਓ ਨੋ, ਓ ਨੋ। ਚਲੋ ਭਾਈ ਪਹੁੰਚ ਗਏ। ਹੁਣ ਆ ਕੀ ਆ? ਓ ਨੋ, ਓ ਨੋ। ਉਹ ਯਾਰ ਆਪਣਾ ਬੰਦਾ ਫੇਰ ਮਰ ਗਿਆ, ਫੱਟਾ ਥੱਲੇ ਆ ਗਿਆ। ਆ ਗਿਆ। ਅਰੇ ਕੀ ਹੋਈ ਜਾਂਦਾ ਯਾਰ, ਇਹ ਤਾਂ ਲੜ ਗਿਆ ਆਪਣਾ ਬੰਦਾ। ਉਹ ਚੱਲ ਲੋਡ ਹੋ ਫਟਾਫਟ ਯਾਰ। ਐ ਮਾਰ ਕੇ ਛਾਲ, ਬਚ ਗਏ। ਹੁਣ ਇਹਨੂੰ ਧਿਆਨ ਨਾਲ ਹਿੱਟੀ ਫੱਟੀ।
ਚੱਲ ਛਾਲ ਮਾਰ ਕੇ ਪਰਾਂ ਨੂੰ ਹੋ ਜਾ। ਆ ਆਪਾਂ ਜ਼ਿਆਦਾ ਹੀ ਪਰਾਂ ਐਤਕੀ, ਚਲੋ ਕੋਈ ਗੱਲ ਨਹੀਂ। ਚਲੋ ਚੱਲ ਚੱਲ, ਮੈਂ ਕਹਿੰਦਾ ਅੱਜ ਲਈ ਇੰਨਾ ਹੀ ਬਹੁਤ ਆ। ਆਪਾਂ ਨੂੰ ਖਾਸਾ ਟਾਈਮ ਹੋ ਗਿਆ, ਦਸ ਪੰਦਰਾਂ ਮਿੰਟ ਤਾਂ ਹੋ ਹੀ ਗਏ। ਉਹ ਤੁਹਾਡੀ ਗੋਲਾ ਜਿਹਾ ਆ ਗਿਆ ਉਰੇ। ਚੱਲ ਗੋਲੇ ਤੋਂ ਬਾਅਦ ਬਾਰੇ ਕਰਾਂਗੇ। ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਸਬਸਕ੍ਰਾਈਬ ਸ਼ੇਅਰ ਜੋ ਵਧੀਆ ਕਰਨਾ ਕਰ ਦਿਓ, ਬਾਕੀ ਜੇ ਨਹੀਂ ਵਧੀਆ ਲੱਗੇ ਤੁਹਾਨੂੰ ਪਤਾ ਹੀ ਹੈ। ਹੋਰ ਚੱਲ ਚੰਗਾ।
ਹੋ ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦਿਓ, ਓ ਚੰਡੀਗੜ੍ਹ ਹਿਮਾਚਲ ਤੇ ਹਰਿਆਣਾ ਦੇ ਦਿਓ। ਓ ਜਿੰਨਾ ਚਿਰ ਸਾਨੂੰ ਸਵਰਟੀ ਦਾ ਰਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ।